ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੇ ਹੁਣ ਪੰਜਾਬ ਦੇ ਵਿੱਚ ਜਿਹੜਾ ਝੋਨਾ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਆ ਜਿਹੜਾ ਚੱਲ ਚੁੱਕਿਆ, ਤੇ ਬਹੁਤ ਕਿਸਾਨ ਵੀਰ ਨੇ ਜਿਹੜੇ ਅਗੇਤੀਆਂ ਕਿਸਮਾਂ ਲਾ ਰਹੇ ਨੇ। ਤੇ ਜਿਹੜੇ ਕਿਸਾਨ ਵੀਰ ਅਗੇਤੀਆਂ ਕਿਸਮਾਂ ਲਾ ਰਹੇ ਨੇ, ਜਾਂ ਤਾਂ ਮੁੱਛਲ ਚੌਦਾਂ ਸੌ ਇੱਕ ਆ ਜਿਹੜੀ ਉਹ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਲਾ ਦੇਣਗੇ, ਬਾਕੀ ਕੋਈ ਪ੍ਰਾਈਵੇਟ ਕਿਸਮਾਂ ਨੇ ਕੁਝ, ਜਾਂ ਫਿਰ ਪੂਸਾ ਚੁਤਾਲੀ, ਡੋਗਰ ਪੂਸਾ, ਇਹ ਕਿਸਾਨ ਵੀਰ ਨੇ, ਕਿਉਂਕਿ ਕਿਸਾਨ ਜੇ ਇਸ ਚੀਜ਼ 'ਤੇ ਭਰੋਸਾ ਹੁੰਦਾ ਉਹਨੂੰ ਬਹੁਤ ਔਖਾ ਛੱਡਦੇ ਨੇ। ਤਾਂ ਕਿਸਾਨ ਵੀਰੋ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲਬਾਤ ਜ਼ਰੂਰੀ ਕਰਨੀ ਹੈ ਤੇ ਵੀਡੀਓ ਨੂੰ ਪੂਰੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਜੋ ਉੱਚ ਤਾਪਮਾਨ ਹੈ ਆਪਣੇ ਪੰਜਾਬ ਦਾ, ਇਹਦਾ ਆਪਣੀਆਂ ਫਸਲਾਂ ਦੇ ਉੱਤੇ ਬਹੁਤ ਜ਼ਿਆਦਾ ਹੀਟ ਵੇਵ ਦਾ ਪ੍ਰਭਾਵ ਹੈ ਜਿਹੜਾ ਉਹ ਪੈਂਦਾ। ਤਾਂ ਮੈਂ ਕਿਸਾਨ ਵੀਰੋ ਗੱਲ ਤੁਹਾਡੇ ਨਾਲ ਇਹ ਕਰਨੀ ਆ ਵੀ ਜਿਹੜੇ ਤੁਸੀਂ ਕਿਸਾਨ ਵੀਰ ਨੇ ਆਪਣੇ ਪੀ ਆਰ ਇੱਕ ਸੌ ਇਕੱਤੀ, ਸੁਪਰੀਮ ਇੱਕ ਸੌ ਦਸ ਵਗੈਰਾ ਝੋਨਾ ਲਾਉਣਾ, ਪਨੀਰੀ ਤੁਹਾਡੀ ਬਾਈ ਤੇਈ ਦਿਨ ਦੀ, ਪੱਚੀ ਦਿਨ ਦੀ ਹੋ ਚੁੱਕੀ ਆ, ਤਾਂ ਕਿਸਾਨ ਵੀਰੋ ਤੁਸੀਂ ਤਕਰੀਬਨ ਚਾਰ ਤੋਂ ਪੰਜ ਦਿਨ ਆ ਜਿਹੜਾ ਉਹ ਵੇਟ ਕਰ ਲਓ, ਕਿਉਂਕਿ ਹੋ ਸਕਦਾ ਮੌਨਸੂਨ ਦੀ ਜਿਹੜੀ ਵਰਖਾ ਉਹ ਵੀ ਹੋ ਜਾਵੇ, ਟੈਂਪਰੇਚਰ ਵੀ ਡਾਊਨ ਆ ਜਾਵੇ ਅਤੇ ਝਾੜ ਵੀ ਤੁਹਾਨੂੰ ਇਹਦਾ ਚੰਗਾ ਮਿਲੂ, ਕਿਉਂਕਿ ਐਗਜੈਕਟ ਡੇਟ ਆ ਜਿਹੜੀ ਟਾਈਮ ਪੀਰੀਅਡ ਆ ਇਹਦਾ ਉਹੀ ਹੈ। ਅਤੇ ਇੱਕ ਕਿਸਾਨ ਵੀਰਾਂ ਦੇ ਨਾਲ ਆਪਾਂ ਗੱਲਬਾਤ ਜਿਹੜੀ ਕਰਨੀ ਹੈ ਪੀ ਆਰ ਇੱਕ ਸੌ ਛੱਬੀ ਬਾਰੇ। ਪੀ ਆਰ ਇੱਕ ਸੌ ਛੱਬੀ ਦਾ ਕਿਸਾਨ ਵੀਰੋ, ਜਿਹੜੀਆਂ ਤੁਹਾਡੀਆਂ ਮੱਕੀ ਵਾਲੇ ਵਾਹਨ ਨੇ ਜਾਂ ਤੁਸੀਂ ਲੇਟ ਝੋਨੇ ਲਾਉਣੇ ਨੇ ਪੀ ਆਰ ਇੱਕ ਸੌ ਛੱਬੀ ਆ ਜਿਹੜੇ ਪੰਦਰਾਂ ਪੰਦਰਾਂ ਜੁਲਾਈ ਨੂੰ, ਉਹਨਾਂ ਦਾ ਕਿਸਾਨ ਵੀਰੋ ਪਨੀਰੀ ਦਾ ਬੈਸਟ ਟਾਈਮ ਆ ਜਿਹੜਾ ਉਹ ਚੱਲ ਰਿਹਾ। ਹੁਣ ਤੁਸੀਂ ਪਨੀਰੀ ਉਹਦੀ ਜਦੋਂ ਮਰਜ਼ੀ ਬੀਜ ਸਕਦੇ ਹੋ। ਪੱਚੀ ਦਿਨ ਦੀ ਪਨੀਰੀ ਜੇ ਤੁਸੀਂ ਖੇਤ ਦੇ ਵਿੱਚ ਲਾਵੋਗੇ, ਪੱਚੀ ਅਠਾਈ ਦਿਨ ਦੀ, ਤਾਂ ਤੁਹਾਨੂੰ ਝਾੜ ਆ ਜਿਹੜਾ ਉਹ ਬੈਸਟ ਮਿਲੂਗਾ। ਡੇਟ ਤੁਸੀਂ ਆਪਣੇ ਆਪ ਸਿਲੈਕਟ ਕਰ ਲੈਣੀ ਹੈ ਝਾੜ ਦੇ ਹਿਸਾਬ ਦੇ ਨਾਲ। ਅਤੇ ਕਿਸਾਨ ਵੀਰੋ, ਦੂਜੇ ਨੰਬਰ 'ਤੇ ਗੱਲ ਆਪਾਂ ਇਹ ਕਰਨੀ ਆ ਵੀ ਪੀ ਆਰ ਇੱਕ ਸੌ ਛੱਬੀ ਦੇ ਨਾਲ ਤੁਸੀਂ ਧੱਕਾ ਨਾ ਕਰਿਓ, ਇਹਨੂੰ ਜਲਦੀ ਲਾਉਣ ਦੀ ਬਿਲਕੁਲ ਵੀ ਖੇਚਲਾ ਨਾ ਕਰਿਓ। ਜੇ ਤੁਸੀਂ ਕਿਸਾਨ ਵੀਰੋ ਇਹਨੂੰ ਇੱਕ ਜੁਲਾਈ ਨੂੰ ਵੀ ਲਾਵੋਗੇ ਤਾਂ ਵੀ ਤੁਹਾਡੀ ਇਹ ਤਕਰੀਬਨ ਤਕਰੀਬਨ ਸੱਤ ਅੱਠ ਅਕਤੂਬਰ ਨੂੰ ਇਹ ਵੱਢ ਹੋ ਜਾਊਗੀ। ਜੇ ਤਾਂ ਤੁਸੀਂ ਆਲੂ ਵਗੈਰਾ ਲਾਉਣੇ ਨੇ ਫਿਰ ਤਾਂ ਤੁਹਾਨੂੰ ਰਿਸਕ ਲੈਣ ਦਾ ਫਾਇਦਾ ਨਹੀਂ, ਅਦਰਵਾਈਜ਼ ਤੁਹਾਨੂੰ ਕੋਈ ਰਿਸਕ ਲੈਣ ਦਾ ਫਾਇਦਾ ਨਹੀਂ। ਤੁਸੀਂ ਜਾ ਕੇ ਇਹਨੂੰ ਤਕਰੀਬਨ ਦਸ ਬਾਰਾਂ ਜੁਲਾਈ ਨੂੰ ਲਓ ਅਤੇ ਤੁਹਾਡੀ ਇਹ ਜਿਹੜੀ ਝੋਨਾ ਗਾ ਇਹ ਤਕਰੀਬਨ ਤਕਰੀਬਨ ਵੀਹ ਕੁ ਅਕਤੂਬਰ ਤੱਕ ਫਿਰ ਇਹਨੇ ਵੱਢ ਹੋ ਜਾਣਾ। ਉਸ ਤੋਂ ਬਾਅਦ ਤੁਸੀਂ ਪੰਜ ਸੱਤ ਦਿਨਾਂ ਦੇ ਵਿੱਚ ਆਪਣੀ ਪਰਾਲੀ ਦੀ ਸਾਂਭ ਸੰਭਾਲ, ਜਿੱਦਾਂ ਵੀ ਤੁਸੀਂ ਕੋਈ ਕੁਛ ਕਰਨਾ ਉਹ ਕਰਕੇ ਵਧੀਆ ਜਿਹੜੀ ਉਹ ਤੁਸੀਂ ਕਣਕ ਦੀ ਵਰਾਇਟੀ ਉਹ ਬੀਜ ਲੈਣੀ ਹੈ, ਠੀਕ ਹੈ। ਅਤੇ ਪੀ ਆਰ ਇੱਕ ਸੌ ਇਕੱਤੀ ਤੇ ਜਿਹੜੀਆਂ ਸੁਪਰੀਮ ਇੱਕ ਸੌ ਦਸ ਜਿੱਦਾਂ ਵੈਰਾਈਟੀਆਂ ਬਹੁਤ ਵੱਡੇ ਰਕਬੇ ਦੇ ਵਿੱਚ ਪੰਜਾਬ ਦੇ ਵਿੱਚ ਲੱਗਣ ਜਾ ਰਹੀਆਂ ਨੇ, ਇਹਨਾਂ ਦਾ ਵੀ ਇਹੀ ਕਿਸਾਨ ਵੀਰੋ ਰੌਲਾ ਹੁੰਦਾ ਗਾ। ਜੇ ਤੁਸੀਂ ਪੱਚੀ ਕੇ ਨੂੰ ਮੰਨ ਕੇ ਚਲੋ ਇਹ ਦਸ ਕੁ ਦਿਨ ਵੱਧ ਲੈਂਦੀ ਆਮ ਪੀ ਆਰ ਇੱਕ ਸੌ ਛੱਬੀ ਨਾਲੋਂ, ਤਾਂ ਤੁਸੀਂ ਇਹਨੂੰ ਉਸ ਦਸ ਕੁ ਦਿਨ ਦੀ ਵਾਕਵਾ ਪਾ ਲੈਣਾ। ਜਿਵੇਂ ਉਹ ਦਸ ਜੁਲਾਈ ਨੂੰ ਲਾਉਣੀ ਤਾਂ ਤੁਸੀਂ ਇਹ ਇੱਕ ਤਰੀਕ ਨੂੰ ਲਾ ਸਕਦੇ ਹੋ। ਅਦਰਵਾਈਜ਼ ਇਹ ਪੱਚੀ ਤੋਂ ਲੈ ਕੇ ਪੰਜ ਜੁਲਾਈ ਦੇ ਵਿੱਚ ਜੇ ਇਹ ਲੱਗੂਗੀ ਤਾਂ ਇਹ ਪੂਰਾ ਟੌਪ ਦਾ ਤੁਹਾਨੂੰ ਜਿਹੜਾ ਝਾੜ ਆ ਇਹ ਪੀ ਆਰ ਇੱਕ ਸੌ ਇਕੱਤੀ ਤੇ ਸੁਪਰੀਮ ਇੱਕ ਸੌ ਦਸ ਜਿਹੜੀ ਉਹ ਦਊਗੀ ਫੁੱਲ ਟੌਪ ਦਾ। ਤੇ ਕਿਸਾਨ ਵੀਰੋ, ਦੂਜੇ ਨੰਬਰ ਤੇ ਗੱਲ ਆਹ, ਜਿਹੜੀਆਂ ਤੁਸੀਂ ਮੱਕੀ ਦੇ ਵਿੱਚ ਇੱਕ ਕੋਸ਼ਿਸ਼ ਜ਼ਰੂਰ ਰੱਖਣੀ ਆ ਵੀ ਜਿਹੜਾ ਮੱਕੀ ਵਾਲੇ ਵਾਹਣ ਦੇ ਵਿੱਚ ਝੋਨਾ ਲਾਉਣਾ, ਤੁਸੀਂ ਪੀ ਆਰ ਇੱਕ ਸੌ ਛੱਬੀ ਜਿਹੜਾ ਵੀਹ ਕੁ ਜੁਲਾਈ ਤੱਕ ਲਾ ਦੇਣਾ ਗਾ। ਦੇਖੋ, ਜੇ ਤਾਂ ਹੁਣ ਆਪਣੇ ਮੀਂਹਾਂ ਕਾਰਨ ਜਾਂ ਕਿਸੇ ਵੀ ਕਾਰਨ ਕਰਕੇ ਮ ਜਿਹੜੇ ਝੋਨੇ ਨੇ ਲੇਟ ਹੋ ਗਏ, ਕਿਉਂਕਿ ਉਸ ਤੋਂ ਬਾਅਦ ਕਿਸਾਨ ਵੀਰੋ ਜਿਹੜਾ ਮੋਇਸਚਰ ਆ ਉਹਦੀ ਪ੍ਰੋਬਲਮ ਆਉਂਦੀ ਆ ਝੋਨੇ ਦੇ ਵਿੱਚ, ਫੇਰ ਜਾ ਕੇ ਜਿਹੜੇ ਸੈਲਰ ਮਾਲਕ ਨੇ ਉਹ ਚੀਕਾਂ ਮਾਰਦੇ ਨੇ। ਪਰ ਆਪਾਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਪਾਂ ਆਪਣਾ ਜਿਹੜਾ ਕੱਟ ਆ ਉਹ ਪਹਿਲਾਂ ਹੀ ਦੇ ਕੇ ਝੋਨਾ ਉਹਨਾਂ ਨੂੰ ਸਮਾ ਕੇ ਆਉਣੇ ਆ। ਤਾਂ ਉਮੀਦ ਆ ਕਿਸਾਨ ਵੀਰੋ ਜਿਹੜੀਆਂ ਆਪਾਂ ਤੁਹਾਡੇ ਨਾਲ ਇਹ ਜਾਣਕਾਰੀਆਂ ਨੇਗੀਆਂ ਸਾਂਝੀਆਂ ਕਰੀਆਂ ਨੇ ਤੁਹਾਡੇ ਪੱਲੇ ਪੈਣਗੀਆਂ ਤੇ ਤੁਸੀਂ ਵਧੀਆ ਝੋਨੇ ਦੀ ਜਿਹੜੀ ਕਾਸ਼ਤ ਕਰੋਗੇ ਤੇ ਪ੍ਰਮਾਤਮਾ ਹਰ ਇੱਕ ਦਾ ਝੋਨਾ ਵਧੀਆ ਕਰੂਗਾ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।